ਸਿੰਘ। ਕੌਣ? ਭਾਈ ਨੰਦ ਲਾਲ, 72 ਕੁ ਸਾਲ ਦੀ ਉਮਰ, ਹੱਥ ਦੇ ਵਿੱਚ ਇੱਕ ਪੱਤਰ ਫੜਿਆ ਹੋਇਆ, ਨਾਲੇ ਦੀਵਾਨ ਹਾਤਮ ਰਾਏ, ਨਾਲੇ ਸ਼ਿਵ ਦਿਆਲ ਪਹੁੰਚੇ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ। ਸਤਿਗੁਰ ਨੇ ਬਾਹਾਂ ਫੈਲਾਈਆਂ, ਨੰਦ ਲਾਲ ਆਓ, ਗਲੇ ਲੱਗ ਜਾਓ। ਗਲੇ ਲਗਾਇਆ, ਕਹਿਣ ਲੱਗੇ, ਨੰਦ ਲਾਲ, ਅੱਜ ਕਿਵੇਂ ਚੇਤਾ ਆ ਗਿਆ? ਕਹਿਣ ਲੱਗਾ, ਸਤਿਗੁਰ, ਉਹ ਮੁਰੀਦ ਹੀ ਕਾਹਦਾ ਜਿਹਨੂੰ ਮੁਰਸ਼ਿਦ ਚੇਤੇ ਚੋਂ ਭੁੱਲ ਜਾਵੇ। ਮੇਰੇ ਜ਼ਿਹਨ ਵਿੱਚ ਹਮੇਸ਼ਾ ਤੁਸੀਂ ਹੋ, ਅੱਜ ਤੁਹਾਡੇ ਕੋਲ ਖਾਸ ਕੰਮ ਆਇਆ, ਇੱਕ ਪੱਤਰ ਹੈ, ਮਦਦ ਦੀ ਗੁਹਾਰ ਹੈ। ਸਤਿਗੁਰੂ ਜੀ ਕਹਿੰਦੇ, ਕੌਣ ਮਦਦ ਮੰਗ ਰਿਹਾ? ਪੱਤਰ ਪੜ੍ਹ ਕੇ ਸੁਣਾਓ। ਤੱਕੋ ਜਰਾ ਇਸ ਪੱਤਰ ਵਿੱਚ ਕੀ ਕੁਝ ਲਿਖਿਆ। ਨੰਦ ਲਾਲ ਜਿਵੇਂ ਗੁਰੂ ਗੋਬਿੰਦ ਸਿੰਘ ਨੂੰ ਪੜ੍ਹ ਕੇ ਸੁਣਾ ਰਿਹਾ, ਇੱਕ ਇੱਕ ਲਫ਼ਜ਼ ਭੁੱਲਾ ਰਾਈ ਦਾ ਜਥਾ।